ਹਾਂ ਵੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਵਧੀਆ ਹੋਣਗੇ। ਗੱਲ ਆਪਾਂ ਕਰਦੇ ਆਂ ਅੱਜ ਕਿ ਮਰਦਾ ਕੌਣ ਆ? ਮਰਦਾ ਅੱਜ ਕੱਲ੍ਹ ਸੱਚਾ ਬੰਦਾ, ਬਿਲਕੁਲ ਜਿਹੜਾ ਸੱਚਾ ਬੰਦਾ ਹੋਵੇ ਉਹ ਹੀ ਮਰਦਾ, ਕਿਉਂਕਿ ਉਹ ਦੁਨੀਆ ਦਾ ਸਾਹਮਣਾ ਨਹੀਂ ਕਰ ਸਕਦਾ। ਜਿਹੜੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਜਿਹੜਾ ਟਾਈਮ ਚੱਲ ਰਿਹਾ, ਨਾ ਤਾਂ ਕੋਈ ਚਿੱਟੇ ਵਾਲਾ ਮਰਦਾ ਦੇਖਿਆ, ਆਤਮ ਹੱਤਿਆ ਜਿਹਨੂੰ ਕਹਿ ਦਿੰਦੇ ਆਪਾਂ ਵੀ ਇੱਕ ਜਾਣ ਬੁੱਝ ਕੇ ਮੌਤ ਨੂੰ ਗਲੇ ਲਵਾਉਣਾ, ਹਨਾ। ਨਾ ਤਾਂ ਉਹ ਚਿੱਟੇ ਵਾਲਾ ਮਰੇ ਤੇ ਨਾ ਚੋਰ, ਨਾ ਠੱਗ, ਨਾ ਕੋਈ ਇਹੋ ਜਿਹਾ ਹੋਰ ਲੀਡਰ ਮਰੇ ਜਾਂ ਕੋਈ, ਹਨਾ। ਮਰਦਾ ਕੌਣ ਆ? ਇੱਕ ਸੱਚਾ ਇਨਸਾਨ। ਮੈਂ ਇਸ ਦੁਨੀਆ ਦੇ ਉੱਪਰ ਨਾ ਇਹੋ ਜਿਹੇ ਲੋਕ ਬੜੇ ਬੈਠੇ ਦੇਖੇ ਆ, ਜਿਹੜੇ ਲੋਕਾਂ ਦੇ ਨਾਲ ਪਤਾ ਨਹੀਂ ਕਿੰਨੀਆਂ ਕੁ ਠੱਗੀਆਂ ਮਾਰੀਆਂ, ਧੋਖੇ ਕੀਤੇ ਆ, ਹਨਾ। ਧੋਖੇ ਦੇ ਨਾਲ ਪੈਸੇ ਇਕੱਠੇ ਕੀਤੇ ਆ। ਲੋਕਾਂ ਦੀਆਂ ਇੰਨੀਆਂ ਠੱਗੀਆਂ ਮਾਰ ਗਏ ਕਿ ਪੈਸੇ ਲੈ ਕੇ ਹੀ ਮੁੱਕਰ ਗਏ ਕਿ ਅਸੀਂ ਦੇਣੇ ਹੀ ਨਹੀਂ ਹੈਗੇ ਜੀ। ਉਹ ਠੱਗ ਅੱਜ ਕੱਲ੍ਹ ਇੱਥੇ ਤੁਰੇ ਫਿਰਦੇ ਆ ਪੂਰੇ ਰੋਹਬ ਦੇ ਨਾਲ, ਐਨ ਵਧੀਆ ਕਿ ਸਾਡੇ ਵਰਗਾ ਕੋਈ ਬੰਦਾ ਨਹੀਂ ਹੈਗਾ। ਪਰ ਮਰਦਾ ਕੌਣ ਆ? ਇੱਕ ਸੱਚਾ ਇਨਸਾਨ, ਜਿਹਦੇ ਸਿਰ ਤੇ ਕੋਈ ਚੋਰੀ ਦਾ ਅਗਲਾ ਬਿਨਾਂ ਗੱਲ ਤੋਂ ਕਹਿ ਦੇ ਕਿ ਇਹ ਬੰਦੇ ਨੇ ਚੋਰੀ ਕੀਤੀ ਆ। ਉਹ ਬੰਦੇ ਜਿਹੜੇ ਆ, ਜਿਹੜੇ ਸੱਚੇ ਹੁੰਦੇ ਆ ਤੇ ਉਹ ਦਿਲ ਤੇ ਲਾ ਜਾਂਦੇ ਆ। ਇਵੇਂ ਇੱਕ ਗੱਲ ਆ, 2-3 ਦਿਨਾਂ ਤੋਂ ਬੜੀ ਚੱਲ ਰਹੀ ਆ। ਤੇ ਦੋ ਡਰਾਈਵਰ ਸੀਗੇ, ਦੋਨੇ ਯਾਰ ਦੋਸਤ ਤੋਂ ਵੱਧ ਕੇ ਸੀ, ਭਰਾ ਹੀ ਸੀ ਇੱਕ ਹਿਸਾਬ ਦੇ। ਉਹਨਾਂ ਨੇ ਇੱਕ ਪਾਤੜਾਂ ਦੀ ਗੱਡੀ ਸੀਗੀ ਤੇ ਕੋਈ ਪੁਲਿਸ ਵਾਲਾ ਦੱਸਦੇ ਆ, ਉਹਦੀਆਂ ਗੱਡੀ ਸੀਗੀ ਉਹ, ਉਹ ਵੀ ਉਹਦੀ ਨਹੀਂ ਸੀ, ਉਹ ਗਾਂਹ ਹੋਰ ਕਿਸੇ ਦੇ ਨਾਂ ਸੀਗੀ। ਤੇ ਉਹਨਾਂ ਨੇ ਗੁਜਰਾਤ ਦੀ ਗੱਡੀ ਭਰੀ ਆ, ਗੁਜਰਾਤ ਗਏ ਆ, ਗੇੜਾ ਲਾਇਆ ਏ। ਉੱਥੋਂ ਦੁਬਾਰਾ ਫੇਰ ਉਹਨਾਂ ਨੇ ਪਿਆਜ਼ਾਂ ਦੀ ਗੱਡੀ ਭਰ ਕੇ ਫਗਵਾੜੇ ਲਾਹੁਣੀ ਸੀ। ਉਹ ਪਿਆਜ਼ ਦੀ ਗੱਡੀ ਉੱਥੋਂ ਭਰ ਕੇ ਲਿਆ ਕੇ ਫਗਵਾੜੇ ਲਾਹੀ ਆ। ਫਗਵਾੜੇ ਰਾਤ ਨੂੰ ਹਨੇਰਾ ਹੋ ਗਿਆ ਤੇ ਉਹ ਗੱਡੀ ਦੇ ਵਿੱਚ ਉਹਨਾਂ ਨੇ ਜਦੋਂ ਉਹਨਾਂ ਨੂੰ 20,000 ਰੁਪਈਆ ਭਾੜਾ ਮਿਲ ਗਿਆ, ਬਾਕੀ ਉਹਨਾਂ ਨੇ ਸਿੱਧਾ ਜਿਹੜਾ 20,000 ਭਾੜਾ ਸੀ ਉਹਨਾਂ ਨੇ ਉਹਦੇ ਗੱਡੀ ਵਾਲੇ ਦੇ ਅਕਾਊਂਟ 'ਚ ਪਵਾਤਾ ਤੇ ਜਿਹੜਾ ਬਾਕੀ ਦਾ ਭਾੜਾ ਰਹਿੰਦਾ ਸੀਗਾ 60-65 ਹਜ਼ਾਰ ਰੁਪਈਆ, ਉਹ ਰਾਤ ਨੂੰ ਦੁਕਾਨਾਂ ਜਲਦੀ ਬੰਦ ਹੋਣ ਕਰਕੇ ਤੇ ਪੈਸੇ ਜ਼ਿਆਦਾ ਹੋਣ ਕਰਕੇ ਉਹਨਾਂ ਦੇ ਖਾਤੇ 'ਚ ਨਹੀਂ ਪਾਏ ਗਏ ਮਾਲਕ ਦੇ, ਤੇ ਉਹਨਾਂ ਨੇ ਆਪਦੇ ਕੋਲੇ ਹੀ ਰੱਖ ਲਏ। ਤੇ ਬਾਕੀ ਤੁਹਾਨੂੰ ਇਹ ਦੋਸਤੋ ਪਤਾ ਹੈ ਕਿ ਜਦੋਂ ਬੰਦਾ ਗੱਡੀ ਚਲਾਉਂਦਾ ਏ, ਬਹੁਤ ਦੂਰ ਦਾ ਸਫ਼ਰ ਹੁੰਦਾ, ਜਦੋਂ ਮਾਲ ਪਹੁੰਚਾਉਣਾ ਹੋਵੇ, ਗੱਡੀ ਖਿੱਚਣੀ ਪੈਂਦੀ ਆ, ਭਜਾਉਣੀ ਪੈਂਦੀ ਆ। ਜਿਹੜਾ ਬੰਦਾ ਡਰਾਈਵਰ ਆ, ਉਹ ਡਰਾਈਵਰ ਦੀਆਂ ਸਾਰੀਆਂ ਚੀਜ਼ਾਂ ਨੂੰ ਸਮਝ ਜਾਂਦਾ। ਗੱਡੀ ਮਾਲ ਟਾਈਮ ਤੇ ਲਾਹੁਣਾ, ਭਜਾਉਣੀ ਗੱਡੀ, ਰਸਤੇ 'ਚ ਵਿੱਚ ਰੋਕਣੀ ਨਹੀਂ, ਰੋਟੀ ਪਾਣੀ ਨਹੀਂ ਖਾਣਾ, ਕਿ ਜੇ ਮਾਲ ਖਰਾਬ ਹੋ ਗਿਆ ਤਾਂ ਸਾਰੀ ਪੈਨਲਟੀ ਆ ਜਿਹੜੀ ਉਹ ਡਰਾਈਵਰ ਤੇ ਪੈ ਜਾਊਗੀ ਤੇ ਡਰਾਈਵਰ ਦੇ ਪੈਸੇ ਕੱਟੇ ਜਾਣਗੇ, ਤਨਖਾਹ ਕੱਟੀ ਜਾਊ ਤੇ ਪੱਲੇ ਕੁਛ ਨਹੀਂ ਪੈਣਾ। ਉਹ ਬੰਦਿਆਂ ਨੇ ਗੁਜਰਾਤ ਤੋਂ ਖਿੱਚ ਕੇ ਗੱਡੀ ਲਿਆ ਕੇ ਫਗਵਾੜੇ ਵਾੜੀ, ਫਗਵਾੜੇ ਰਾਤ ਨੂੰ ਖਾਲੀ ਕਰਾਈ ਗੱਡੀ, ਖਾਲੀ ਕਰਾ ਕੇ ਜਦੋਂ ਪਏ ਉਹ ਪੈਸੇ ਲੈ ਕੇ, ਤੇ ਉੱਥੋਂ ਕਿਸੇ ਚੋਰ ਨੇ, ਘਟੀਆ ਕਿਸਮ ਦੇ ਚੋਰ, ਅੱਜ ਕੱਲ੍ਹ ਚੋਰੀਆਂ ਕਰਨ ਵਾਲੇ ਚੋਰ ਜਿਹੜੇ ਕਿ ਨੇ, ਉਹ ਰਾਤ ਨੂੰ ਪੈਸੇ ਲੈ ਗਏ ਕੱਢ ਕੇ ਉਹਨਾਂ ਦੇ। ਪਰ ਜਦੋਂ ਸਵੇਰੇ ਉੱਠੇ, ਇੱਕ ਬੰਦਾ 5 ਵਜੇ ਉੱਠਿਆ ਤੇ ਇੱਕ ਬੰਦਾ ਜਿਹੜਾ 8 ਵਜੇ ਉੱਠਿਆ, ਉਹਨਾਂ ਨੇ ਆਪਦਾ ਸਮਾਨ ਚੈੱਕ ਕੀਤਾ, ਬੁਰਸ਼ ਬਰਸ਼ ਕੀਤਾ, ਮੂੰਹ ਧੋਤਾ, ਚਾਹ ਪੀਤੀ। ਜਦੋਂ ਉਹਨਾਂ ਨੇ ਸਮਾਨ ਚੈੱਕ ਕੀਤਾ ਤੇ ਉਹ 65,000 ਰੁਪਈਆ ਜਿਹੜਾ ਉਹਨਾਂ ਨੇ ਗੱਡੀ 'ਚ ਰੱਖਿਆ ਸੀ, ਉਹ ਨਹੀਂ ਮਿਲਿਆ। ਉਹ ਹੈਰਾਨ ਹੋ ਗਏ। ਉਹਨਾਂ ਨੇ ਆਪਦੇ ਜਿਹੜੇ ਪਾਤੜਾਂ ਦਾ ਮਾਲਕ ਸੀਗਾ ਪੁਲਿਸ ਵਾਲਾ, ਉਹਨੂੰ ਫੋਨ ਕੀਤਾ ਕਿ ਆਹ ਚੱਕਰ ਆ ਵੀ ਗੱਡੀ 'ਚੋਂ ਪੈਸੇ ਨਿਕਲ ਗਏ। ਤੇ ਉਹ ਬੰਦੇ ਨੇ, ਉਹ ਜਿਹੜਾ ਮਾਲਕ ਸੀ, ਉਹਨੇ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਗੱਡੀ ਲੈ ਕੇ ਇੱਥੇ ਆ ਜਾਓ ਤੇ ਆਪਾਂ ਇੱਥੇ ਹਿਸਾਬ ਕਿਤਾਬ ਕਰਦੇ ਹਾਂ। ਜਦੋਂ ਉਹ ਗੱਡੀ ਲੈ ਕੇ ਉੱਥੇ ਪਹੁੰਚੇ, ਪੁਲਿਸ ਵਾਲੇ ਨੇ ਉਹ ਪਿੱਛੇ ਲਿਜਾ ਕੇ ਕਹਿੰਦੇ ਦੋਵੇਂ ਦੱਸਣ ਦੇ ਮੁਤਾਬਕ ਬਹੁਤ ਜ਼ਿਆਦਾ ਕੁੱਟੇ, ਉਹਨਾਂ ਦੀਆਂ ਬਾਹਾਂ ਤੇ ਸੋਟੀਆਂ ਸਜਾਏ ਪਏ ਸੀ। ਜਦੋਂ ਉਹਨਾਂ ਦਾ ਸੰਸਕਾਰ ਕਰਨ ਵਾਸਤੇ ਕਹਿੰਦੇ ਦੇਖੀਆਂ ਤੇ ਬਾਹਾਂ ਤੇ ਸੱਟਾਂ ਬਹੁਤ ਵੱਜੀਆਂ ਸੀ। ਜਦੋਂ ਕੁੱਟੇ, ਕੁੱਟ ਕੇ ਜਦੋਂ ਬੇਹੋਸ਼ ਦੇ ਹੋ ਗਏ, ਹੋਣ ਲੱਗ ਗਏ ਉਹ, ਤੇ ਉਹਨਾਂ ਨੇ ਉਹਨਾਂ ਨੂੰ ਛੱਡ ਦਿੱਤਾ। ਪਰ ਜਦੋਂ ਉੱਥੋਂ ਨਿਕਲੇ, ਇੱਕ ਉੱਥੋਂ ਦਾ ਇੱਕ ਉਹਨਾਂ ਨੂੰ ਬੰਦਾ ਮਿਲਿਆ ਸਰਦਾਰ ਰਸਤੇ 'ਚ, ਉਹਨਾਂ ਦੇ ਹੀ ਪਿੰਡ ਦਾ, ਤੇ ਉਹ ਬੰਦੇ ਨੇ ਆਪਦੇ ਮੋਟਰਸਾਈਕਲ ਦੇ ਮਗਰ ਬਿਠਾ ਕੇ ਪਿੰਡ ਲਿਆਂਦੇ। ਰਾਹ 'ਚ ਕੋਈ ਗੱਲਬਾਤ ਨਹੀਂ ਹੋਈ, ਨਾ ਉਹਨਾਂ ਨੇ ਦੱਸਿਆ ਕਿ ਸਾਡੇ ਨਾਲ ਇਹ ਹੋਇਆ। ਪਰ ਉਹ ਘਰੇ ਆਣ ਕੇ ਤੇ ਆਪਦੇ ਘਰੋਂ ਢੋਲ ਦੇ ਵਿੱਚੋਂ ਕਣਕ ਕੱਢ ਕੇ, ਉਹ ਕਣਕ ਵੇਚ ਕੇ ਤੇ ਸਲਫਾਸ ਦੀਆਂ ਗੋਲੀਆਂ ਲਿਆਂਦੀਆਂ, ਜਿਹੜੀ ਆ ਤੁਸੀਂ ਫੋਟੋ ਦੇਖ ਰਹੇ ਹੋ, ਨਾਲ ਲੱਗੀ ਆ ਜਿਹੜੀ ਫੋਟੋ। ਸਲਫਾਸ ਦੀਆਂ ਗੋਲੀਆਂ ਲਿਆ ਕੇ ਤੇ ਸਾਹਮਣੇ ਘਰ ਦੇ ਇੱਕ ਮੁੰਡਾ ਰਹਿੰਦਾ ਸੀਗਾ, ਉਹਨੂੰ ਬੁਲਾ ਕੇ ਦੱਸਿਆ ਕਿ ਅਸੀਂ ਜ਼ਹਿਰ ਖਾਣੀ ਆ ਵੀ ਸਾਡੇ ਨਾਲ ਇਹ ਹੋਇਆ। ਪਰ ਉਹ ਖਾ ਚੁੱਕੇ ਸੀ। ਉਸ ਤੋਂ ਬਾਅਦ ਖਾ ਕੇ ਫੇਰ ਫੋਨ ਕੀਤਾ, ਫੇਰ ਉਹਨੇ ਜ਼ਹਿਰ ਖਾਧੀ ਤੇ ਉਹਨੇ ਜਿਹੜੇ ਆਪਣੇ ਦੋਨੇ ਫੋਨ ਸੀ ਸਾਹਮਣੇ ਗੁਆਂਢੀਆਂ ਦੇ ਮੁੰਡੇ ਨੂੰ ਕਹਿੰਦੇ ਦਿੱਤੇ ਆ ਕਿ ਇਹਦੇ ਵਿੱਚ ਸਾਰਾ ਕੁਛ ਆ ਤੇ ਤੂੰ ਇਹ ਸਾਡੀ, ਜਦੋਂ ਅਸੀਂ ਮਰ ਗਏ ਤੇ ਸਾਨੂੰ ਇਨਸਾਫ ਦਵਾਈਂ। ਇੱਕ ਦੇ ਕਹਿੰਦੇ ਛੋਟਾ ਜਿਹਾ ਲੜਕਾ ਤੇ ਇੱਕ ਨੇ ਆਪਦੀ ਲੜਕੀ ਦਾ ਵਿਆਹ ਕੀਤਾ। ਇਨਸਾਫ ਕਿੱਥੋਂ ਮਿਲੂ? ਕਿਹਨੇ ਲੈਣਾ ਇਨਸਾਫ? ਜੇ ਇਨਸਾਫ ਲੈਣਾ ਸੀ, ਤੁਸੀਂ ਤਾਂ ਮਰ ਗਏ। ਇਨਸਾਫ ਕਿਹਨੂੰ ਦੇਣਾ? ਤੁਹਾਡੇ ਬੱਚਿਆਂ ਨੂੰ, ਤੁਹਾਡੇ ਪਰਿਵਾਰ ਨੂੰ, ਕਿਸੇ ਨੂੰ? ਉਹ ਬੰਦਿਆਂ ਨੇ ਆਪਦੀ ਜੀਵਨ ਲੀਲਾ ਜਿਹੜੀ ਉਹ ਖਤਮ ਕਰ ਲਈ, ਸਿਰਫ ਇੱਕ ਸ਼ਰਮ ਦੇ ਮਾਰਿਆਂ ਨੇ, ਕਿਉਂਕਿ ਅਸੀਂ ਨਹੀਂ ਲੋਕਾਂ ਦੀਆਂ ਸੁਣ ਸਕਦੇ। ਦੋਸਤੋ, ਜਿਹੜਾ ਸੱਚਾ ਬੰਦਾ ਹੁੰਦਾ ਨਾ, ਉਹ ਬੰਦੇ ਨੇ ਇਹ ਵੀ ਕਿਹਾ ਸੀ ਵੀ ਅਸੀਂ ਤੈਨੂੰ ਪੈਸੇ ਦੇ ਦਿਆਂਗੇ, ਕਟਾ ਦਿਆਂਗੇ, ਪਰ ਉਹਨਾਂ ਨੇ ਨਹੀਂ ਮੰਨੀ ਵੀ ਅਸੀਂ ਇੱਕ ਵਾਰੀ ਦੋ ਵਾਰੀ ਕਰਕੇ ਤੈਨੂੰ ਦੇ ਦਿਆਂਗੇ, ਪਰ ਉਹਨਾਂ ਦੀ ਮੰਨੀ ਨਹੀਂ ਗਈ। ਯਾਰ ਜੀ, ਜ਼ਿੰਦਗੀ ਇੰਨੀ ਸਸਤੀ ਹੋ ਗਈ ਕਿ ਗਰੀਬ ਬੰਦਾ ਇੱਥੋਂ ਤੱਕ ਵੀ ਆਪਦੀ ਜਾਨ ਦੇਊਗਾ। ਹੁਣ ਜਿਹੜੇ ਠੱਗ ਚੋਰ ਲੋਕਾਂ ਦੀਆਂ ਜ਼ਮੀਨਾਂ ਦੱਬੀ ਬੈਠੇ ਆ, ਕੋਈ ਕੁਛ ਕਰੀ ਬੈਠਾ, ਕਿਸੇ ਦੇ ਕੋਈ ਪੈਸੇ ਖਾ ਗਿਆ, ਉਹ ਸ਼ਰੇਆਮ ਇੱਥੇ ਚਿੱਟੇ ਕੁੜਤੇ ਪਜਾਮੇ ਪਾ ਕੇ, ਪੈਂਟਾਂ ਸ਼ਰਟਾਂ ਪਾ ਕੇ ਗੱਡੀਆਂ ਤੇ ਘੁੰਮਦੇ ਫਿਰਦੇ ਆ। ਉਹਨਾਂ ਨੂੰ ਕਿੰਨਾ ਕੁ ਡਰ ਹੋਊ ਕਿ ਕੀ ਪਤਾ ਕਿਹੋ ਜਿਹੀਆਂ ਧਮਕੀਆਂ ਦਿੱਤੀਆਂ ਹੋਣਗੀਆਂ ਕਿ ਜਿਹੜਾ ਉਹਨਾਂ ਨੂੰ ਆਪਦੀ ਜੀਵਨ ਲੀਲਾ ਖਤਮ ਕਰਨੀ ਪਈ। ਯਾਰ, ਕਿੱਥੇ ਜੇ ਖੜੇ ਹਾਂ ਅਸੀਂ ਪੰਜਾਬ ਦੇ ਲੋਕ, ਸਿਰਫ ਇੱਕ 60,000 ਰੁਪਈਏ ਪਿੱਛੇ ਉਹ ਬੰਦਿਆਂ ਦੀ ਕੁੱਟ-ਕੁੱਟ ਕੇ ਹਾਲਤ ਵਿਗਾੜਤੀ ਤੇ ਆਖਰ ਨੂੰ ਉਹਨਾਂ ਨੇ ਆਪਦੀ ਜ਼ਿੰਦਗੀ ਆ ਜਿਹੜੀ ਉਹ ਹੀ ਦਾਅ ਤੇ ਲਾਤੀ। ਦੋਸਤੋ, ਬੜਾ ਮਨ ਨੂੰ ਦੁੱਖ ਹੋਇਆ। ਅਸੀਂ ਇਨਸਾਨੀਅਤ ਦੇ ਨਾਂ ਤੇ ਸਾਨੂੰ ਦੁੱਖ ਉਹਦਾ ਬਹੁਤ ਲੱਗਦਾ, ਕਿਉਂਕਿ ਡਰਾਈਵਰ ਦੀ ਇੱਕ ਜ਼ਿੰਦਗੀ ਇਹੋ ਜਿਹੀ ਆ ਕਿ ਉਹ ਸਾਰੇ ਦੇਸ਼ ਵਾਸਤੇ ਰੋਟੀ ਕਮਾਉਂਦੇ ਆ। ਜੇ ਦੋ ਡਰਾਈਵਰ ਸਾਰੇ ਹੁਣ ਇਕੱਠੇ ਹੋ ਜਾਣ ਤੇ ਸਾਰੇ ਹਿੰਦੁਸਤਾਨ ਦੀਆਂ ਜਾਂ ਪੰਜਾਬ ਦੀਆਂ ਗੱਡੀਆਂ ਠੱਪ ਹੋ ਜਾਣ, ਰੋਡਾਂ ਤੇ ਖੜ੍ਹ ਜਾਣ, ਤੇ ਫੇਰ ਕੀ ਬਣੂ? ਜ਼ਿੰਦਗੀ ਦਾ ਯਾਰ ਕੋਈ ਮੁੱਲ ਨਹੀਂ ਹੈਗਾ, ਬਸ ਮਾੜੇ ਬੰਦੇ ਦੀ ਕੋਈ ਜ਼ਿੰਦਗੀ ਨਹੀਂ ਹੈ। ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਵਿਚਾਰੇ ਨੂੰ ਗਾਂਹ ਉਹਦੇ ਬੱਚਿਆਂ ਨੂੰ ਮਹਾਰਾਜ ਸੁਮੱਤ ਬਖਸ਼ੇ ਤੇ ਉਹਦੀ ਜ਼ਿੰਦਗੀ ਦਾ ਜਿਹੜਾ ਮਹਾਰਾਜ ਨੇ ਉਹਦੇ ਕਰਮਾਂ 'ਚ ਲਿਖਿਆ ਸੀ, ਪਰ ਉਹਨੂੰ ਇਨਸਾਫ ਮਿਲਣਾ ਜ਼ਰੂਰ ਚਾਹੀਦਾ। ਜਿਹੜੇ ਵੀ ਮੁੰਡੇ ਨੂੰ ਉਹਨੇ ਮੋਬਾਈਲ ਦਿੱਤੇ ਆਪਦੇ, ਉਹਨੂੰ ਇਨਸਾਫ ਲੈ ਕੇ ਜ਼ਰੂਰ ਦਿਓ। ਧੰਨਵਾਦ। ਵੀਡੀਓ ਨੂੰ ਸ਼ੇਅਰ ਕਰੋ, ਚੈਨਲ ਨੂੰ ਕਰੋ ਫੋਲੋ।